ਪਿਛਲੇ ਦਿਨਾਂ ਦੇ ਵਿੱਚ ਕੁਝ ਫੋਟੋਆਂ ਸਾਡੇ ਸਾਹਮਣੇ ਆਈਆਂ ਕਿ ਇੱਕ ਵਿਅਕਤੀ ਬਜ਼ੁਰਗ ਆ, ਉਹਨੂੰ ਲੋਕ ਗੁਰੂ ਨਾਨਕ ਦੇਵ ਜੀ ਵੀ ਕਹਿ ਦਿੰਦੇ ਨੇ। ਅਸੀਂ ਤਾਂ ਸ਼ੁਰੂ ਤੋਂ ਹੀ ਤਸਵੀਰਾਂ ਨੂੰ ਮੰਨਦੇ ਨਹੀਂ, ਪਰ ਕਈ ਸਾਡੇ 'ਚ ਜਿਹੜੇ ਕਹਾਂਗੇ ਕਿ ਬਹੁਤ ਨਾਜ਼ੁਕ ਕਿਸਮ ਦੇ ਵਿਚਾਰਾਂ ਵਾਲੇ ਬੰਦੇ ਨੇ, ਸੈਂਸਿਟਿਵ ਨੇ ਅੰਦਰੋਂ, ਉਹ ਮੱਥਾ ਟੇਕਦੇ ਨੇ ਉਹਨਾਂ ਫੋਟੋਆਂ ਨੂੰ, ਤਸਵੀਰਾਂ ਨੂੰ, ਜਿੱਥੇ ਇੱਕ ਬਜ਼ੁਰਗ ਜੂੜੇ 'ਚ ਪੱਗ ਦੇ ਮਾਲਾ ਪਾਈ ਹੁੰਦੀ ਹੈ, ਇੱਕ ਗਲ 'ਚ ਮਾਲਾ ਪਾਈ ਹੁੰਦੀ ਹੈ, ਉਂਗਲੀ ਐਦਾਂ ਕੀਤੀ ਹੁੰਦੀ ਹੈ, ਉਹਦੇ ਸਿਰ ਦੇ ਪਿੱਛੇ ਚੱਕਰ ਹੁੰਦਾ, ਤਾਂ ਉਹ ਉਸ ਨੂੰ ਗੁਰੂ ਨਾਨਕ ਪਾਤਸ਼ਾਹ ਮੰਨਦਾ ਉਹ ਤਸਵੀਰ ਨੂੰ। ਜਦ ਕਿ ਗੁਰਬਾਣੀ ਦੇ ਵਿੱਚ ਉਸ ਦਾ ਖੰਡਨ ਕੀਤਾ ਹੋਇਆ। ਗੁਰੂ ਸਾਹਿਬ ਨੇ ਆਪ ਵੀ ਮੂਰਤੀ ਪੂਜਾ ਦਾ, ਫੋਟੋ ਪੂਜਾ ਦਾ ਵਿਰੋਧ ਕੀਤਾ। ਸੋ ਉਹ ਚੀਜ਼ ਨੂੰ ਬਣਾ ਕੇ ਉਹ ਉਹ ਕਿਉਂਕਿ ਹੁਣ ਉਹ ਫੋਟੋ ਨੂੰ ਯੂਜ਼ ਕਰ ਲੈਂਦੇ ਨੇ, ਫੋਟੋ ਤੋਂ ਵੀਡੀਓ ਬਣ ਜਾਂਦੀ ਹੈ। ਹੁਣ ਇਹ ਅੱਜ ਕੱਲ੍ਹ ਵਰਤਾਰਾ ਚੱਲ ਰਿਹਾ। ਇਹ ਪਿਛਲੇ ਦਿਨਾਂ ਦੇ ਵਿੱਚ ਇਹ ਵੀਡੀਓ ਸਾਡੇ ਸਾਹਮਣੇ ਆਈਆਂ ਤਾਂ ਬੜਾ ਰੋਸ ਵੀ ਹੋਇਆ। ਇਹ ਉਸ ਵੇਲੇ ਵੀ ਸਾਡੇ ਮਨ 'ਚ ਸਵਾਲ ਆਏ ਸੀ ਜਦੋਂ ਚਾਰ ਸਾਹਿਬਜ਼ਾਦੇ ਮੂਵੀ ਆਈ ਸੀ, ਉਦੋਂ ਵੀ ਉਸ ਦੇ ਉੱਤੇ ਰੋਕ ਲਾਉਣ ਦੀ ਗੱਲ ਹੋਈ ਸੀ, ਪਰ ਇੱਕ ਸਮੂਹ ਵੱਲੋਂ, ਇੱਕ ਵਰਤਾਰੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਰਤ ਕੇ ਉਸ ਤੋਂ ਕਲੀਨ ਚਿੱਟ ਲੈ ਕੇ, ਹਰੀ ਝੰਡੀ ਲੈ ਕੇ ਉਹ ਫਿਲਮ ਰਿਲੀਜ਼ ਕਰ ਦਿੱਤੀ ਗਈ। ਸਿੱਖ ਇਤਿਹਾਸ ਸਾਰਾ ਹੀ ਮਾਣ ਮੱਤਾ, ਜਿਸ ਦੇ ਉੱਤੇ ਮਾਣ ਕੀਤਾ ਜਾ ਸਕਦਾ, ਭਾਵੇਂ ਕੁਰਬਾਨੀਆਂ ਦਿੱਤੀਆਂ ਛੋਟੇ ਸਾਹਿਬਜ਼ਾਦਿਆਂ ਨੇ, ਸ਼ਹਾਦਤਾਂ ਦਿੱਤੀਆਂ, ਤੇ ਉਹ ਇੱਕ ਸਾਡਾ ਗੌਰਵਮਈ ਇਤਿਹਾਸ ਆ। ਤੇ ਜਦੋਂ ਉਸ ਦੇ ਬਾਰੇ ਕੋਈ ਚੀਜ਼ ਬਣਾ ਕੇ ਪੇਸ਼ ਕਰਦਾ ਤਾਂ ਜਿਹੜੇ ਬੰਦੇ ਸਿੱਖ ਨਹੀਂ ਨੇ ਤਾਂ ਉਹਨਾਂ ਨੂੰ ਦੇਖ ਕੇ ਲੱਗਦਾ ਕਿ ਵਾਹ, ਤੇ ਉਹ ਫਿਰ ਉੱਥੋਂ ਇੱਕ ਸਾਜ਼ਿਸ਼ ਸ਼ੁਰੂ ਹੁੰਦੀ ਹੈ ਕਿ ਸਾਡੇ ਤਾਂ ਅੱਲੇ ਬੱਲੇ ਕੁਛ ਨਹੀਂ, ਇਹਨਾਂ ਦਾ ਤਾਂ ਇਤਿਹਾਸ ਹੀ ਬਹੁਤ ਗੌਰਵਮਈ ਹੈ, ਬਹੁਤ ਵੱਡਾ ਵਿਸ਼ਾਲ ਇਤਿਹਾਸ ਹੈ ਇਹਨਾਂ ਦਾ, ਇਹ ਤਾਂ ਖਤਮ ਨਹੀਂ ਹੋ ਸਕਦੇ, ਮਰ ਨਹੀਂ ਸਕਦੇ, ਸੋ ਇਹਨਾਂ ਦੇ ਵਿੱਚ ਕੋਈ ਖੋਟ ਪਾਈ ਜਾਵੇ। ਉਹ ਚਾਹੁੰਦੇ ਨੇ ਕਿ ਸਿੱਖ ਵੀ ਆਪਣੇ ਗੁਰੂਆਂ ਦੀ ਮੂਰਤੀ ਦੇ ਰੂਪ ਦੇ ਵਿੱਚ ਪੂਜਾ ਕਰਨ, ਸ਼ਬਦ ਦੇ ਰੂਪ ਦੇ ਵਿੱਚ ਪੂਜਾ ਨਾ ਕਰਨ। ਸ਼ਬਦ ਤਾਂ ਬਦਲਿਆ ਜਾ ਸਕਦਾ ਵੀ ਆਹ ਬਦਲ ਦਿੱਤਾ ਦੇਖੋ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ। ਸੋ ਉਸ ਤਰੀਕੇ ਨਾਲ ਅੱਜ ਸਿੱਖੀ ਨੂੰ ਜਾਂ ਸਿੱਖ ਨੂੰ ਉਸ ਚੁਰਾਹੇ ਦੇ ਵਿੱਚ ਲਿਆ ਕੇ ਉਸ ਸਿਸਟਮ ਨੇ ਜਾਂ ਹਿੰਦੂਤਵੀ ਪ੍ਰਣਾਲੀ ਨੇ ਲਿਆ ਕੇ ਖੜ੍ਹਾ ਕਰ ਦਿੱਤਾ ਜਿੱਥੇ ਉਹ ਆਪ ਨੇ ਖੁਦ ਨੇ।